ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਨਰਾਇਣ ਕਲਾ ਧਾਰ, ਜਗ ਮਹਿ ਪਰਵਰਿਓ, ਆਦਿ ਨਿਰੰਜਨ ਹੈ ਗੁਰੂ ਨਾਨਕ, ਧਾਰ ਕੇ ਮੂਰਤ ਹੈ ਜਗ ਆਇਓ। ਮਹਿਮਾ ਕਹੀ ਨ ਜਾਏ ਗੁਰ ਸਮਰੱਥ ਦੇਵ, ਗੁਰ ਪਾਰ ਬ੍ਰਹਮ ਪਰਮੇਸ਼ਰ, ਅਪਰੰਪਰ ਅਲਖ ਭੇਵ। ਦੀਨਾ ਨਾਥ ਦੀਨਾ ਬੰਧੂ, ਪਾਰ ਬ੍ਰਹਮ ਪਰਮੇਸ਼ਰ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਕਲਗੀਧਰ ਪਿਤਾ, ਪੰਥ ਦੇ ਵਾਲੀ, ਅੰਮ੍ਰਿਤ ਕੇ ਦਾਤੇ, ਸਾਹਿਬ ਕਮਾਲ, ਫੌਜਾਂ ਦੇ ਮਾਲਕ, ਸਰਬੰਸ ਦਾਨੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਦਸੇ ਹੀ ਗੁਰੂ ਸਾਹਿਬਾਨਾਂ ਦੀ ਆਤਮਿਕ ਜੋਤ, ਜਾਗਦੀ ਜੋਤ, ਚਵਰ ਛਤਰ ਸਿੰਘਾਸਨ ਤਖਤ ਦੇ ਮਾਲਕ, ਜੁਗੋ ਜੁਗ ਅਟਲ, ਬਾਣੀ ਕੇ ਬੋਹਿਥ ਕਲਯੁਗ ਜਹਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਦੀਨ ਦਿਆਲ ਸਤਿਗੁਰੂ ਅਕਾਲ ਪੁਰਖ ਮਹਾਰਾਜ ਦੇ ਵੱਡੇ ਤਰਸ ਕਰਕੇ ਸਤਿਗੁਰੂ ਨੇ ਇਹ ਪਾਵਨ ਪਵਿੱਤਰ ਸ੍ਰੀ ਮਹਿਮਾ ਪ੍ਰਕਾਸ਼ ਅਥਵਾ ਗੁਰੂ ਨਾਨਕ ਮਹਿਮਾ ਗ੍ਰੰਥ ਦੀ ਕਥਾ ਕਰਨ ਦਾ ਸੁਭਾਗ ਸਮਾਂ ਅਤੇ ਉਦਮ ਬਖਸ਼ਿਆ ਹੈ ਮਹਾਰਾਜ ਜੀ ਨੇ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜਿੱਥੇ ਸਿੱਖ ਧਰਮ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ ਅਤੇ ਭਾਈ ਗੁਰਦਾਸ ਜੀ ਦੀ ਬਾਣੀ ਕਵਿਤ ਸਵਈਏ, ਭਾਈ ਨੰਦ ਲਾਲ ਜੀ ਦੀ ਰਚਨਾ ਪ੍ਰਮਾਣਿਕ ਰਚਨਾਵਾਂ ਮੰਨੀਆਂ ਜਾਂਦੀਆਂ ਅਤੇ ਇਹਨਾਂ ਬਾਣੀਆਂ ਦਾ ਸਾਡੇ ਧਾਰਮਿਕ ਅਸਥਾਨਾਂ 'ਤੇ ਕੀਰਤਨ ਕੀਤਾ ਜਾਂਦਾ ਹੈ ਅਤੇ ਸ਼ੰਕਿਆਂ ਦਾ ਸਮਾਧਾਨ ਕਰਨ ਲਈ ਹਵਾਲੇ ਦਿੱਤੇ ਜਾਂਦੇ ਹੈ। ਉੱਥੇ ਗੁਰੂ ਘਰ ਦੇ ਸਿੱਖਾਂ ਵੱਲੋਂ ਪਾਵਨ ਇਤਿਹਾਸ ਨੂੰ ਲਿਖਿਆ ਗਿਆ ਹੈ। ਜਿਵੇਂ ਅੱਜ ਕੱਲ੍ਹ ਪ੍ਰਚਲਿਤ ਤੌਰ 'ਤੇ ਸ੍ਰੀ ਗੁਰੂ ਨਾਨਕ ਪ੍ਰਕਾਸ਼ ਅਥਵਾ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਫਿਰ ਗੁਰਬਿਲਾਸ ਪਾਤਸ਼ਾਹੀ ਛੇਵੀਂ, ਗੁਰਬਿਲਾਸ ਪਾਤਸ਼ਾਹੀ ਦਸਵੀਂ, ਪੰਥ ਪ੍ਰਕਾਸ਼, ਮਹਿਮਾ ਪ੍ਰਕਾਸ਼, ਇਹ ਵੀ ਰਚਨਾ ਦੇ ਹਵਾਲੇ ਦੇ ਕੇ ਸਿੱਖ ਦੇ ਸ਼ੰਕਿਆਂ ਨੂੰ ਸਮਾਧਾਨ ਕੀਤਾ ਜਾਂਦਾ ਹੈ ਅਤੇ ਇਤਿਹਾਸ ਦੀ ਜਾਣਕਾਰੀ ਲਈ ਜਾਂਦੀ ਹੈ। ਸੋ ਆਪਾਂ ਮਹਿਮਾ ਪ੍ਰਕਾਸ਼ ਗ੍ਰੰਥ ਨੂੰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪ੍ਰਾਰੰਭ ਕਰਨ ਲੱਗੇ ਹਾਂ। ਇਸ ਬਾਰੇ ਜਿਹੜਾ ਹੈ ਉਹ ਪੰਥ ਪ੍ਰਕਾਸ਼ ਦੀ ਉਥਾਨਕਾ ਬਾਰੇ ਕਿਹਨਾਂ ਨੇ ਲਿਖਿਆ ਗ੍ਰੰਥ, ਉਸ ਬਾਰੇ ਵਿਚਾਰ ਆਪਾਂ ਕਰਾਂਗੇ। ਪਹਿਲਾਂ ਦੋ ਸ਼ਬਦ ਉਹਨਾਂ ਮਹਾਂਪੁਰਖਾਂ ਨੂੰ ਸ਼ਰਧਾਂਜਲੀ ਰੂਪ ਵਿੱਚ ਕਹਿਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਮਹਾਂਪੁਰਖਾਂ ਨੇ ਇਸ ਸੰਸਾਰ ਦੇ ਉੱਪਰ ਜਨਮ ਮਰਨ ਦੁਹੂ ਮੈਂ ਨਾਹੀ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸੋ ਲੈਣ ਮਿਲਾਏ। ਜੀਵਾਂ ਦੇ ਭਲੇ ਵਾਸਤੇ ਇਸ ਸੰਸਾਰ ਤੇ ਮਹਾਂਪੁਰਸ਼ ਆਏ, ਜੋ ਪਰਮਾਤਮਾ ਦਾ ਹੀ ਇੱਕ ਨਿੱਤ ਅਵਤਾਰ ਹਨ। ਅਤੇ ਸੰਤ ਸਹਾਈ ਜੀ ਕੇ ਇਹ ਜੀਵਾਂ ਦੇ ਜੇ ਸਹਾਇਤਾ ਕਰਨ ਵਾਲੇ ਉਹ ਤਾਂ ਸੰਤ ਹੀ ਹਨ। ਇਸੇ ਤਰ੍ਹਾਂ ਸਮੇਂ-ਸਮੇਂ ਨਾਲ ਸੰਤ ਹੁੰਦੇ ਆਏ ਹੈ, ਜਿਨ੍ਹਾਂ ਦੀ ਬੇਅੰਤ ਅਥਾਹ ਕਮਾਈ, ਜਿਨ੍ਹਾਂ ਨੇ ਸਾਨੂੰ ਗੁਰਬਾਣੀ ਦੇ ਅਰਥ ਪੜ੍ਹਾਏ, ਬਾਬਾ ਦੀਪ ਸਿੰਘ ਜੀ, ਭਾਈ ਮਣੀ ਸਿੰਘ ਜੀ। ਉਸ ਤੋਂ ਅੱਗੇ ਤੋਂ ਅੱਗੇ ਸੰਤ ਮਹਾਤਮਾ ਆਏ, ਜਿਨ੍ਹਾਂ ਦਾ ਵੇਰਵਾ ਗ੍ਰੰਥਾਂ ਦੇ ਵਿੱਚ ਸਾਰਾ ਪ੍ਰਣਾਲੀ ਰੂਪ ਦੇ ਵਿੱਚ ਦਿੱਤਾ ਹੋਇਆ ਹੈ। ਇਸੇ ਤਰ੍ਹਾਂ ਸੰਤ ਗਿਆਨੀ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸੰਤ ਬਾਬਾ ਜੀ ਬਿਸ਼ਨ ਸਿੰਘ ਜੀ ਮਰਾਲੇ ਵਾਲੇ, ਤੇ ਉਹਨਾਂ ਤੋਂ ਬਾਅਦ ਸੰਤ ਬਾਬਾ ਸੁੰਦਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਤੇ ਉਸ ਤੋਂ ਉਪਰੰਤ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼। ਇਹਨਾਂ ਮਹਾਂਪੁਰਸ਼ਾਂ ਨੇ ਅਥਵਾ ਜਦੋਂ ਤੋਂ ਹੀ ਸਤਿਗੁਰੂ ਜੀ ਨੇ ਗੁਰਬਾਣੀ ਦੇ ਅਰਥ ਪੜ੍ਹਾਏ ਤੇ ਉਦੋਂ ਇਹਨਾਂ ਮਹਾਂਪੁਰਸ਼ਾਂ ਦੇ ਪਹਿਲਾਂ ਪਹਿਲਾਂ ਜੋ ਮਹਾਂਪੁਰਸ਼ ਆਏ ਆ, ਬਾਬਾ ਦੀਪ ਸਿੰਘ ਜੀ, ਭਾਈ ਮਣੀ ਸਿੰਘ ਜੀ, ਉਹਨਾਂ ਨੇ ਅਰਥ ਪੜ੍ਹੇ ਅਠਤਾਲੀ ਸਿੰਘਾਂ ਨੇ ਮਹਾਰਾਜ ਪਾਸੋਂ। ਫਿਰ ਉਹਨਾਂ ਨੇ ਜਿਵੇਂ ਪ੍ਰਸਾਰ ਕੀਤਾ, ਅੱਗੇ ਤੋਂ ਅੱਗੇ ਉਹ ਰੀਤੀ ਚੱਲਦੀ ਦਮਦਮੀ ਟਕਸਾਲ ਦੇ ਵਿੱਚ ਇਸ ਤਰ੍ਹਾਂ ਚੱਲਦੀ ਆ ਰਹੀ ਰੀਤੀ ਦੇ ਅਨੁਸਾਰ ਮਹਾਂਪੁਰਖਾਂ ਨੇ ਸਮੇਂ-ਸਮੇਂ ਨਾਲ ਗੁਰੂ ਘਰ ਦੀ ਬ੍ਰਹਮ ਵਿਦਿਆ ਨੂੰ ਪ੍ਰਫੁੱਲਤ ਅਤੇ ਫਲੀਭੂਤ, ਭਾਵ ਸਿੱਖਾਂ ਨੂੰ ਸਿੱਖੀ ਵਿੱਚ ਜੋੜਨ ਲਈ ਵੱਧ ਤੋਂ ਵੱਧ ਵਿੱਦਿਆ ਪ੍ਰਾਪਤ ਕੀਤੀ। ਇਸੇ ਤਰ੍ਹਾਂ ਗੁਰੂ ਘਰ ਦੇ ਜਿਹੜੇ ਗ੍ਰੰਥ ਇਤਿਹਾਸ ਦੇ ਇਸੇ ਤਰ੍ਹਾਂ ਗੁਰਮਤਿ ਦੇ ਨਾਲ ਜੋ ਸੰਬੰਧਿਤ ਗ੍ਰੰਥ ਹੈ ਉਹਨਾਂ ਦਾ ਅਧਿਐਨ ਕੀਤਾ। ਬਹੁਤ ਗ੍ਰੰਥਾਂ ਦੀ ਮਹਾਂਪੁਰਸ਼ਾਂ ਨੇ ਕਮਾਈ ਕੀਤੀ। ਜਿਵੇਂ ਦਸਵੇਂ ਪਾਤਸ਼ਾਹ ਦੇ ਹੁਕਮ ਹੈ, ਸਿੱਖ ਨੇ ਜਿਹੜੇ ਹੈ ਹਰ ਧਰਮ ਦੇ ਗ੍ਰੰਥ ਦੀ ਜਾਣਕਾਰੀ ਲੈਣੀ ਹੈ, ਨਿਸ਼ਚਾ ਆਪਣੇ ਗੁਰੂ 'ਤੇ ਰੱਖਣਾ, ਪਰ ਸਾਰੇ ਧਰਮਾਂ ਵਿੱਚੋਂ ਜਿਹੜੀ ਨੇਕੀ ਉਹਨੂੰ ਗ੍ਰਹਿਣ ਕਰਨਾ ਹੈ। ਕੋਈ ਵੀ ਧਰਮ ਮਾੜੀ ਸਿੱਖਿਆ ਨਹੀਂ ਦਿੰਦਾ, ਇਹ ਤੇ ਬੰਦੇ ਦੀ ਆਪਣੀ ਸੋਚ ਹੈ, ਬੰਦੇ ਨੇ ਕੀ ਕਰਨਾ ਹੈ। ਰਾਹ ਇੱਕੋ ਹੀ, ਜਾਣਾ ਇੱਕੇ ਥਾਂ ਹੀ ਹੈ, ਰਾਹ ਹੀ ਅਲੱਗ-ਅਲੱਗ ਹਨ। ਇਸ ਪ੍ਰਕਾਰ ਮਹਾਰਾਜ ਜੀ ਦੇ ਸਿੱਖਾਂ ਨੇ ਬੜੀ ਕਮਾਈ ਕੀਤੀ ਹੈ। ਜਿਸ ਵੇਲੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਹੋਏ ਹੈ, ਉਸ ਵੇਲੇ ਤੋਂ ਹੀ ਭਾਈ ਬਾਲਾ ਜੀ ਆਦਿਕ ਮਹਾਂਪੁਰਖ ਵਿਦਵਾਨ ਹੋਏ ਹੈ, ਜਿਨ੍ਹਾਂ ਨੇ ਸਾਰੀ ਸਾਖੀ ਗੁਰੂ ਅੰਗਦ ਦੇਵ ਮਹਾਰਾਜ ਖਡੂਰ ਸਾਹਿਬ ਵਿਖੇ ਸੁਣਾਈ ਸੀ। ਅੱਜ ਸਥਾਨ ਬਣਿਆ ਇੱਥੇ ਤਪਿਆਣਾ ਸਾਹਿਬ, ਗੁਰਦੁਆਰਾ ਸਾਹਿਬ। ਇਸ ਤਰ੍ਹਾਂ ਸਮੇਂ-ਸਮੇਂ ਨਾਲ ਗੁਰੂਆਂ ਦਾ ਜਿਹੜਾ ਇਤਿਹਾਸ ਗੁਰੂਆਂ ਦੇ ਸੰਬੰਧ ਵਿੱਚ ਲਿਖਦੇ ਆਏ ਗੁਰੂ ਕੇ ਪਿਆਰੇ। ਇਸੇ ਤਰ੍ਹਾਂ ਮਹਿਮਾ ਪ੍ਰਕਾਸ਼ ਸਤਿਗੁਰੂ ਅਮਰਦਾਸ ਮਹਾਰਾਜ ਜੀ ਦੀ ਨੌਵੀਂ ਪੀੜ੍ਹੀ ਵਿੱਚੋਂ ਬਾਬਾ ਸਰੂਪਦਾਸ ਭੱਲਾ ਜੀ ਨੇ ਲਿਖਿਆ, ਉਹਦੀ ਆਪਾਂ ਕਥਾ ਪ੍ਰਾਰੰਭ ਕਰਾਂਗੇ। ਸੋ ਸਾਧ ਸੰਗਤ ਜੀ, ਨਮਸਕਾਰ ਉਹਨਾਂ ਮਹਾਂਪੁਰਖਾਂ ਦੇ ਜਿਨ੍ਹਾਂ ਨੇ ਵਿਦਿਆਰਥੀ ਨੂੰ ਵਿੱਦਿਆ ਪੜ੍ਹਾਈਆਂ, ਸਿੱਖਿਆ ਦਿੱਤੀ, ਵਿੱਦਿਆ ਪੜ੍ਹਾਈ, ਵਿੱਦਿਆ ਦੇ ਗ੍ਰੰਥ ਪੜ੍ਹਾਏ, ਜਿਸ ਜਿਸ ਕਰਕੇ ਧਾਰਮਿਕ ਸਿੱਖਾਂ ਨੇ ਉਸ ਗੱਲ 'ਤੇ ਪਹਿਰਾ ਦਿੰਦਿਆਂ ਹੋਇਆਂ ਕਿ ਸਿੱਖੀ ਦੀ ਫੁਲਵਾੜੀ ਅੱਗੇ ਤੋਂ ਅੱਗੇ ਵਧੇ, ਜਿਸ ਕਰਕੇ ਉਹਨਾਂ ਨੇ ਹਰ ਪ੍ਰਕਾਰ ਦੇ ਧਰਮ ਦਾ ਗ੍ਰੰਥ ਪ੍ਰਾਪਤ, ਗ੍ਰੰਥਾਂ ਦਾ ਗਿਆਨ ਪ੍ਰਾਪਤ ਕੀਤਾ। ਇਸੇ ਤਰ੍ਹਾਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਮਹਾਂਪੁਰਖਾਂ ਨੇ ਆਪਣੇ ਸਮੇਂ ਵਿੱਚ, ਜਿਨ੍ਹਾਂ ਦਾ ਜਨਮ ਹੀ ਸਤਿਗੁਰੂ ਜੀ ਦੇ ਹੁਕਮ ਅਨੁਸਾਰ ਹੋਇਆ ਸੀ, ਦਸਵੇਂ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ, ਉਹਨਾਂ ਮਹਾਂਪੁਰਸ਼ਾਂ ਨੇ ਸਿੱਖੀ ਦਾ ਬਹੁਤ ਹੀ ਪ੍ਰਸਾਰ ਪ੍ਰਚਾਰ ਦੇਸ਼ਾਂ ਵਿਦੇਸ਼ਾਂ ਵਿੱਚ ਫਿਰ ਕੇ, ਵਿਦੇਸ਼ ਤੋਂ ਭਾਵ ਪੂਰੇ ਹਿੰਦੁਸਤਾਨ ਵਿੱਚ ਵਿਚਰ ਕੇ ਉਹਨਾਂ ਨੇ ਪ੍ਰਸਾਰ ਕੀਤਾ, ਪ੍ਰਚਾਰ ਕੀਤਾ ਗੁਰਸਿੱਖੀ ਦਾ ਅਤੇ ਬੇਅੰਤ ਪ੍ਰਾਣੀ ਨੂੰ ਅੰਮ੍ਰਿਤ ਛਕਾਇਆ, ਵਿੱਦਿਆ ਪੜ੍ਹਾਈ, ਗਿਆਨੀ ਬਣਾਏ। ਮਹਾਂਪੁਰਸ਼ਾਂ ਵੇਲੇ ਜਿਹੜੇ ਜਿਹੜੇ ਵੀ ਪੜ੍ਹੇ ਉਹ ਸਾਰੇ ਸੰਤ ਹੀ ਹੋਏ ਹੈ। ਉਹਨਾਂ ਸੰਤਾਂ ਵਿੱਚੋਂ ਕੁਝ ਕੁਝ ਕੋਈ ਕਰਮਾਂ ਵਾਲੀ ਰੂਹ ਜਿਹੜੀ ਹੈ ਅੱਜ ਦੇ ਸਮੇਂ ਮਾਤੜ, ਜਿਵੇਂ ਸਾਡੀ ਉਮਰ ਹੋ ਚੁੱਕੀ ਅੱਜ ਕੱਲ੍ਹ, ਕੋਈ ਕੋਈ ਉਹ ਮਹਾਂਪੁਰਸ਼ ਜਿਹੜਾ ਜਿਨ੍ਹਾਂ ਨੇ ਦਰਸ਼ਨ ਕੀਤੇ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ, ਕੋਈ ਕੋਈ ਬਚਿਆ ਹੈ ਸਰੀਰ, ਬਾਕੀ ਸਭ ਸੱਚਖੰਡੀ ਭਾਵ ਉਹ ਮਹਾਂਪੁਰਸ਼ਾਂ ਦੇ ਦਸੇ ਪੂਰਨਿਆਂ ਦੇ ਪਹਿਰਾ ਦਿੰਦੇ ਹੋਏ ਸਤਿਗੁਰੂ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ। ਉਹਨਾਂ ਸਾਰਿਆਂ ਮਹਾਂਪੁਰਸ਼ਾਂ ਦੇ ਚਰਨਾਂ 'ਤੇ ਵੀ ਨਮਸਕਾਰ।
ਸੋ ਸੰਤ ਗਿਆਨੀ ਗੁਰਬਚਨ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਮਹਾਂਪੁਰਸ਼ਾਂ ਤੋਂ ਵਿੱਦਿਆ ਪੜ੍ਹੀ। ਸੰਤ ਬਾਬਾ ਅਜੀਤ ਸਿੰਘ ਜੀ ਜੋ ਸੂਰਮੇ ਹੋਏ ਹੈ, ਜਿਨ੍ਹਾਂ ਦੇ ਨੇਤਰਾਂ ਦੇ ਜਿਹੜੀ ਹੈ ਦੇਖਣ ਦੀ ਜੋਤ ਨਹੀਂ ਸੀ, ਪ੍ਰਕਾਸ਼ ਨਹੀਂ ਸੀ, ਪਰ ਉਹਨਾਂ ਮਹਾਂਪੁਰਸ਼ਾਂ ਨੇ ਸੰਤਾਂ ਦੇ ਬਚਨਾਂ 'ਤੇ ਪਹਿਰਾ ਦਿੰਦਿਆਂ ਹੋਇਆਂ ਸ੍ਰੀ ਪਟਨਾ ਸਾਹਿਬ ਜਿੰਨਾ ਚਿਰ ਸਮਾਂ ਰਹੇ ਹੈ, ਸੰਗਤਾਂ ਦੀ ਮੰਗ ਕਰਕੇ ਉਹਨਾਂ ਨੇ ਬੜੀ ਸੇਵਾ ਕੀਤੀ, ਉੱਥੇ ਕਥਾ ਦੀ ਸੇਵਾ ਦਾ ਪਹਿਰਾ ਕਰਦੇ ਰਹੇ। ਫਿਰ ਉਹਨਾਂ ਮਹਾਂਪੁਰਸ਼ਾਂ ਨੇ ਅੱਗੇ ਤੋਂ ਅੱਗੇ ਗਿਆਨੀ ਪੜ੍ਹਾਏ। ਅੱਜ ਵੀ ਉੱਥੇ ਜੋ ਐਡੀਸ਼ਨਲ ਹੈੱਡ ਗ੍ਰੰਥੀ ਆ ਸ੍ਰੀ ਪਟਨਾ ਸਾਹਿਬ, ਅਤੇ ਉਹ ਅੱਜ ਵੀ ਉੱਥੇ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਜਿਹੜੀ ਸੇਵਾ ਕਰ ਰਿਹਾ ਹੈ ਐਡੀਸ਼ਨਲ ਗ੍ਰੰਥੀ ਦੀ, ਗੁਰੂ ਕਾ ਦਰਬਾਰ ਦੇ ਅੰਦਰ ਸੱਚਖੰਡ ਵਿਖੇ। ਅਤੇ ਇਸੇ ਤਰ੍ਹਾਂ ਦਾਸ ਦੇ ਵਿੱਦਿਆ ਦਾਤੇ ਗਿਆਨੀ ਅਮਰਜੀਤ ਸਿੰਘ ਜੀ ਜੋ ਬੜੇ ਸਾਧੂ ਸੁਭਾਅ ਵਾਲੇ ਹੋਏ ਆ, ਉਹਨਾਂ ਦੀ ਅਥਾਹ ਕਮਾਈ ਜੋ ਤਖਤ ਸ੍ਰੀ ਹਜ਼ੂਰ ਸਾਹਿਬ ਪਟਨਾ, ਹਜ਼ੂਰ ਸਾਹਿਬ ਨੰਦੇੜ ਅਬਚਲ ਨਗਰ ਸਾਹਿਬ ਵਿਖੇ ਕਥਾ ਕਰਦੇ ਰਹੇ ਤਖਤ ਸਾਹਿਬ 'ਤੇ, ਉਹਨਾਂ ਮਹਾਂਪੁਰਸ਼ਾਂ ਦੀ ਵੀ ਬੇਅੰਤ ਕਮਾਈ ਹੈ, ਕਿਉਂਕਿ ਦੂਸਰੇ ਮਹਾਂਪੁਰਸ਼ਾਂ ਨੂੰ ਤਾਂ ਮਾਤੜ ਨੇ ਸੁਣਿਆ ਹੈ, ਪਰ ਇਹਨਾਂ ਮਹਾਂਪੁਰਸ਼ਾਂ ਦੇ ਅੱਖੀਂ ਦੇਖਿਆ, ਉਹਨਾਂ ਦੀ ਜਿਹੜੀ ਕਥਾ ਦਾ ਰਸ, ਉਹਨਾਂ ਜਿਹੜੀ ਕਥਾ ਕੀਤੀ, ਉਹਨਾਂ ਦੀ ਕਥਾ ਦਾ ਇੰਨਾ ਪ੍ਰਭਾਵ ਕਿ ਜਦੋਂ ਅਸੀਂ ਉੱਥੇ ਦਰਸ਼ਨ ਕਰਨ ਗਏ ਹਜ਼ੂਰ ਸਾਹਿਬ, ਪਹਿਲਾਂ ਵੀ ਇੱਕ ਦੋ ਵਾਰ ਗਏ ਸਾਂ, ਪਰ ਕਥਾ ਨਹੀਂ ਸੀ ਕਦੀ ਸੁਣੀ। ਅਤੇ ਜਦੋਂ ਉਹਨਾਂ ਦੇ ਮੁਖਾਰਬਿੰਦ ਤੋਂ ਸ੍ਰੀ ਹਜ਼ੂਰ ਸਾਹਿਬ ਤਖਤ ਸਾਹਿਬ ਜਿਹੜੀ ਲੜੀਵਾਰ ਕਥਾ ਹੁੰਦੀ ਹੈ ਅੰਮ੍ਰਿਤ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਹ ਕਥਾ ਸੁਣੀ ਅਤੇ ਫਿਰ ਉੱਥੇ ਇੰਨਾ ਮਨ ਲੱਗਾ ਕਿ ਦੂਸਰੇ ਕੰਮ ਤੇ ਸਭ ਛੁੱਟ ਗਏ ਅਤੇ ਨਾਲ ਹੀ ਉਹਨਾਂ ਕੋਲ ਫਿਰ ਸੰਥਿਆ ਲੈਣ ਦਾ ਜਿਹੜਾ ਹੈ ਮਨ ਬਣਾ ਲਿਆ। ਭਾਵ ਮੇਰੇ ਵਿੱਦਿਆ ਦਾਤੇ ਗਿਆਨੀ ਅਮਰਜੀਤ ਸਿੰਘ ਜੀ ਖਾਲਸਾ ਅਤੇ ਬਾਬਾ ਜੀ ਹਜ਼ੂਰ ਸਾਹਿਬ ਵਿਖੇ ਕਥਾ ਕਰਿਆ ਕਰਦੇ ਸਨ, ਜਿਨ੍ਹਾਂ ਨੇ ਕਾਫੀ ਲੰਬਾ ਸਮਾਂ ਵੀਹ ਸਾਲ ਤੋਂ ਉੱਪਰ ਹੀ ਉਹਨਾਂ ਨੇ ਉੱਥੇ ਸੇਵਾ ਕੀਤੀ ਹੈ, ਕਿਉਂਕਿ ਮੈਨੂੰ ਪੂਰਾ ਯਾਦ ਨਹੀਂ ਹੈ, ਜਿੰਨਾ ਕੁ ਮੈਨੂੰ ਪਤਾ ਹੈ ਵੀਹ ਸਾਲ ਤੋਂ ਉਹਨਾਂ ਨੇ ਉੱਪਰ ਹੀ ਉੱਥੇ ਕਥਾ ਕੀਤੀ ਹੈ ਮਹਾਂਪੁਰਸ਼ਾਂ ਨੇ। ਅਤੇ ਉਹਨਾਂ ਦੀ ਕਥਾ ਸੁਣ ਸੁਣ ਕੇ ਇੰਨਾ ਮਨ ਭਿੱਜਾ ਕਿ ਮਨ 'ਚ ਇਹ ਗੱਲ ਜਾਗੀ ਕਿ ਜਿਵੇਂ ਬਾਬਾ ਜੀ ਕਥਾ ਕਰਦੇ ਆਪਾਂ ਵੀ ਇਸੇ ਤਰ੍ਹਾਂ ਕਥਾ ਕਰਿਆ ਕਰਨੀ। ਫਿਰ ਜੋ ਕੰਮ ਦੁਨਿਆਵੀ ਕਰੀਦਾ ਸੀ ਉਸ ਕੰਮ ਨੂੰ ਉੱਥੇ ਵਿਸ਼ਰਾਮ ਦੇ ਦਿੱਤਾ ਅਤੇ ਬਾਬਾ ਜੀ ਦੇ ਦਰਸ਼ਨ ਕਰਕੇ ਪਹਿਲਾਂ ਤਾਂ ਉਹਨਾਂ ਨੂੰ ਉਸ ਤਰ੍ਹਾਂ ਹੀ ਮਿਲੀਦਾ ਸੀ, ਫਿਰ ਮਿਲ ਕਰਕੇ ਉਹਨਾਂ ਤੋਂ ਵਿੱਦਿਆ ਪ੍ਰਾਪਤ ਕੀਤੀ। ਬੜੇ ਪ੍ਰੇਮ ਨਾਲ ਪੜ੍ਹਾਉਂਦੇ ਸਨ। ਉਹ ਗੱਲ ਵੱਖਰੀ ਕਿ ਪਰਮੇਸ਼ਰ ਨੂੰ ਜੋ ਭਾਉਂਦਾ ਹੈ, ਇੱਕ ਸਾਲ ਬਾਅਦ ਹੀ ਬਾਬਾ ਜੀ ਦੋ ਹਜ਼ਾਰ ਸੋਲਾਂ ਦੇ ਵਿੱਚ ਸਤੰਬਰ ਦੇ ਮਹੀਨੇ ਪੰਦਰਾਂ ਤਰੀਕ ਨੂੰ ਜਿਹੜਾ ਉਹ ਸਰੀਰ ਛੱਡ ਗਏ, ਚੜ੍ਹਾਈ ਕਰ ਗਏ ਸਨ। ਇੱਧਰ ਪੰਜਾਬ ਵਿੱਚ ਧਰਤੀ 'ਤੇ ਆਏ ਸੀ ਜਿੱਥੇ ਐਕਸੀਡੈਂਟ ਹੋ ਗਿਆ ਅਤੇ ਬਾਬਾ ਜੀ ਜਿਹੜੇ ਹੈ ਉਹ ਚੜ੍ਹਾਈ ਕਰ ਗਏ। ਫਿਰ ਉੱਥੇ ਦੋ ਮਹੀਨੇ ਜਿਹੜੇ ਕੱਟੇ ਬੜੇ ਔਖੇ, ਕਿਉਂਕਿ ਮਨ ਹੀ ਨਹੀਂ ਸੀ ਲੱਗਦਾ। ਸਾਰੇ ਕੰਮ ਛੱਡ ਕੇ ਜਿਸਨੇ ਜੋ ਰਸਤਾ ਚੁਣਿਆ ਹੋਵੇ ਉਸ ਰਸਤੇ ਵਿੱਚੋਂ ਵੀ ਕੋਈ ਘਾਟ ਵਾਧ ਹੋ ਜੇ ਤੇ ਫਿਰ ਉਹ ਮਨੁੱਖ ਦੱਸੋ ਕੀ ਕਰੇਗਾ। ਪਰ ਪਰਮੇਸ਼ਰ ਨੂੰ ਜਿਵੇਂ ਭਾਉਂਦਾ ਸੀ ਕਿ ਬਾਬਾ ਜੀ ਤੋਂ ਬਾਅਦ ਸ੍ਰੀ ਹਜ਼ੂਰ ਸਾਹਿਬ ਮਨ ਨਾ ਲੱਗਾ, ਲੰਗਰ ਸਾਹਿਬ ਰਹਿੰਦੇ ਹੁੰਦੇ ਸਾਂ। ਫਿਰ ਉੱਥੋਂ ਚੱਲ ਕੇ damdami_taksal ਦੇ ਵਿੱਚ ਮਹਿਤੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਕਿਉਂਕਿ ਉਹਨਾਂ ਦੇ ਸਮੇਂ ਵਿੱਚ ਹੀ ਇੱਥੇ ਸੋਲਾਂ 'ਚ ਅਖੀਰਲੇ 'ਤੇ ਮਾਤੜ ਪਹੁੰਚਿਆ। ਫਿਰ ਇੱਥੇ ਵਿੱਦਿਆ ਪੜ੍ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਸ੍ਰੀ ਦਸਮ ਗ੍ਰੰਥ ਸਾਹਿਬ ਜੀ, ਇਸੇ ਤਰ੍ਹਾਂ ਹੀ ਸ੍ਰੀ ਸਰਬਲੋਕ ਗ੍ਰੰਥ ਅਤੇ ਹੋਰ ਕੁਝ ਗ੍ਰੰਥ ਪੜ੍ਹੇ ਸਨ, ਜਿਨ੍ਹਾਂ ਨੂੰ ਆਪਾਂ ਵੇਦਾਂਤ ਦੇ ਜਾਂ ਸ਼ਾਸਤਰਕ ਵਿੱਦਿਆ ਜਿਹੜੀ ਥੋੜ੍ਹੀ ਉਹ ਛੋਟੇ ਛੋਟੇ ਗ੍ਰੰਥ ਪੜ੍ਹੇ ਸੀ। ਸੋ ਗੁਰੂ ਸਾਹਿਬ ਦੀ ਕਿਰਪਾ ਆਪਣੇ ਆਪ ਹੀ ਸਮੇਂ ਨਾਲ ਵਰਤ ਜਾਂਦੀ ਹੈ। ਹੁਣ ਜਿੰਨਾ ਵੀ ਉੱਦਮ ਹੋ ਰਿਹਾ ਹੈ, ਜਿੰਨੇ ਕੁ ਜੋਗਾ ਹਾਂ, ਕਿਉਂਕਿ ਇਹ ਗੱਲਾਂ ਕਰਨ ਦਾ ਮਕਸਦ ਇੰਨਾ ਆਪਣਾ ਆਪ ਜਣਾਉਣ ਜਣਾਉਣ ਵਾਸਤੇ ਨਹੀਂ ਕੀਤੀਆਂ। ਇਹ ਗੱਲ ਤਾਂ ਕਰ ਰਹੇ ਹਾਂ ਕਿ ਜੋ ਕੁਝ ਵੀ ਪਿੱਛੇ ਕਥਾ ਕੀਤੀ ਹੈ, ਜੋ ਕੁਝ ਵੀ ਗ੍ਰੰਥਾਂ ਦੀ, ਜੋ ਕਿਸੇ ਨੂੰ ਕੋਈ ਲਾਹਾ ਹੋ ਰਿਹਾ, ਉਹਦੇ ਵਿੱਚ ਮਾਤੜ ਦਾ, ਮੇਰਾ ਗਰੀਬ ਦਾ ਕੁਝ ਨਹੀਂ ਹੈ। ਕਿਉਂਕਿ ਮੇ- ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੈ ਮੇਰਾ। ਕੁਝ ਵੀ ਨਹੀਂ ਮੇਰਾ ਹੈ। ਇੱਥੇ ਸਾਧ ਸੰਗਤ ਜੀ ਮਨੁੱਖ ਦਾ ਕੀ ਹੈ? ਕੁਝ ਵੀ ਨਹੀਂ ਹੈ। ਜਨਮ ਦੇਣ ਵਾਲਾ ਮਾਤਾ ਪਿਤਾ ਹੈ, ਫਿਰ ਉਹਨਾਂ ਦੇ ਦਿੱਤੇ ਟੁੱਕ ਦੇ ਉੱਪਰ ਅਸੀਂ ਪਲਦੇ ਹਾਂ। ਪਰਮੇਸ਼ਰ ਦਾ ਦਿੱਤਾ ਸਰੀਰ ਹੈ, ਜਨਮ ਦੇਣ ਵਾਲੇ ਮਾਤਾ ਪਿਤਾ ਹੈ, ਵੱਡੇ ਹੁੰਦਿਆਂ ਵਿੱਦਿਆ ਸਾਨੂੰ ਕੋਈ ਪੜ੍ਹਾਉਂਦੇ ਹੈ। ਇਸ ਕਰਕੇ ਆਪਣਾ ਤਾਂ ਕੁਝ ਨਹੀਂ ਹੈ। ਜੇ ਆਪ- ਆਪਣਾ ਅਸੀਂ ਜਿਹੜਾ ਸਰੀਰ ਇਹ ਵੀ ਆਪਣਾ ਨਹੀਂ, ਵੀ ਇੱਕ ਦਿਨ ਇੱਥੇ ਛੱਡ ਜਾਣਾ ਹੈ। ਉਹ ਗੱਲ ਵੱਖਰੀ ਕਿ ਸਾਰੀ ਉਮਰ ਅਸੀਂ ਆਪਣਾ ਆਪਣਾ ਮੇਰਾ ਮੇਰਾ ਮਨੁੱਖ ਕਰਦਾ ਰਹਿੰਦਾ ਹੈ। ਮੇਰੀ ਮੇਰੀ ਕਿਆ ਕਰਹਿ, ਜਿਨ ਦੀਆ ਸੋ ਪ੍ਰਭ ਲੋੜ। ਜਿਹਨੇ ਦਿੱਤਾ ਉਹਨਾਂ ਨੂੰ ਚੇਤੇ ਕਰਨਾ ਚਾਹੀਦਾ, ਉਹਨਾਂ ਨੂੰ ਯਾਦ ਕਰਨਾ ਚਾਹੀਦਾ ਹੈ। ਇਸ ਕਰਕੇ ਪਰਮੇਸ਼ਰ ਦੇ ਚਰਨਾਂ ਦੇ ਨਮਸਕਾਰ, ਜਿਸ ਪਰਮੇਸ਼ਰ ਨੇ ਤਰਸ ਕਰਕੇ ਸਾਨੂੰ ਗੁਰਸਿੱਖਾਂ ਦੇ ਘਰ ਜਨਮ ਦਿੱਤਾ।
ਅਤੇ ਗੁਰਸਿੱਖਾਂ ਦੇ ਘਰ ਜਨਮ ਦੇਣ ਤੋਂ ਬਾਅਦ ਆਪਣੇ ਚਰਨਾਂ ਨਾਲ ਲਾਇਆ, ਫਿਰ ਆਪਣੇ ਘਰ ਦੇ ਸੰਤ ਮਹਾਤਮਾ ਦੇ ਮਿਲਾਪ ਬਖਸ਼ੇ। ਇਸ ਕਰਕੇ ਗੁਰੂ ਦਾ ਹੀ ਸ਼ੁਕਰਾਨਾ ਕਰਨਾ ਚਾਹੀਦਾ। ਜਿਨ੍ਹਾਂ ਨੇ ਕੁਝ ਦੋ ਅੱਖਰ ਪੜ੍ਹਾਏ ਉਹਨਾਂ ਦਾ ਹੀ ਨਾਮ ਲੈਣਾ ਚਾਹੀਦਾ, ਆਪਣਾ ਕੁਝ ਨਹੀਂ ਲੈਣਾ ਚਾਹੀਦਾ। ਅਤੇ ਗਿਆਨੀ ਅਮਰਜੀਤ ਸਿੰਘ ਜੀ ਦਾਸ ਦੇ ਵਿੱਦਿਆ ਦਾਤੇ, ਉਹਨਾਂ ਨੂੰ ਮਾਤੜ ਤਾਂ ਪੂਜਦਾ ਕਿਉਂਕਿ ਉਹਨਾਂ ਦੀ ਕਥਾ ਸੁਣ ਕੇ ਹੀ ਮਨ ਬਣਿਆ ਵੀ ਆਪਾਂ ਵੀ ਕਥਾ ਕਰਿਆ ਕਰਨੀ। ਤੇ ਉਹ ਫਿਰ ਬੜੇ ਸਾਧੂ ਸੁਭਾਅ। ਇੱਕ ਤਾਂ ਇਹ ਹੁੰਦਾ ਨਾ ਕਿ ਜਿਹੜਾ ਜਿਸ ਨੂੰ ਅਸੀਂ ਮੰਨਦੇ ਹਾਂ, ਜਿਸ 'ਤੇ ਸਾਡੀ ਸ਼ਰਧਾ ਟਿਕ ਜਾਂਦੀ, ਅਸੀਂ ਉਹਨੂੰ ਚੰਗਾ ਕਹਿੰਦੇ, ਉਹਦੀ ਗਲਤੀਆਂ ਵੇਖ ਕੇ ਵੀ। ਪਰ ਨਹੀਂ, ਜਿਹੜੇ ਜਿਹੜੇ ਗਿਆਨੀ ਅਮਰਜੀਤ ਸਿੰਘ ਨੂੰ ਮਿਲੇ ਆ ਉਹ ਜਾਣਦੇ ਗਿਆਨੀ ਜੀ ਕੀ ਸਨ, ਕੈਸਾ ਸੁਭਾਅ ਸੀ, ਕਿਸ ਤਰ੍ਹਾਂ ਰਹਿੰਦੇ ਸਨ। ਪੰਥ ਦੇ ਮਹਾਨ ਵਿਦਵਾਨ ਇਸ ਸਮੇਂ ਜੋ ਪ੍ਰਚਾਰ ਕਰ ਰਹੇ ਗਿਆਨੀ ਸ਼ੇਰ ਸਿੰਘ ਜੀ ਅੰਬਾਲੇ ਵਾਲੇ, ਉਹਨਾਂ ਦਾ ਗਿਆਨੀ ਜੀ ਨਾਲ ਬਹੁਤ ਬੇਅੰਤ ਪ੍ਰੇਮ ਸੀ। ਉਹਨਾਂ ਦੀ ਵੀਡੀਓ ਵੀ YouTube 'ਤੇ ਸਾਨੂੰ ਮਿਲ ਜਾਂਦੀ ਹੈ। ਵੈਸੇ ਵੀ ਬੜਾ ਪ੍ਰੇਮ ਸੀ। ਔਰ ਬਾਬਾ ਜੀ ਦਾ ਨਿਰਮਲੇ ਸੰਤਾਂ ਨਾਲ ਬੇਅੰਤ ਪ੍ਰੇਮ ਸੀ, ਅਥਾਹ ਪ੍ਰੇਮ ਸੀ। ਸੰਤ ਗਿਆਨੀ ਸੰਤ ਜਿਹੜੇ ਮਹੰਤ ਗਿਆਨਦੇਵ ਜੀ ਹੈ, ਸ਼੍ਰੀ ਮਹੰਤ, ਇੱਥੇ ਹਰਿਦੁਆਰ ਰਹਿੰਦੇ ਆ ਅਖਾੜੇ ਵਿੱਚ, ਅਤੇ ਉਹਨਾਂ ਮਹਾਂਪੁਰਸ਼ਾਂ ਨਾਲ ਵੀ ਪ੍ਰੇਮ ਸੀ ਬਾਬਾ ਜੀ ਦਾ। ਸੰਤ ਬਾਬਾ ਅਵਤਾਰ ਸਿੰਘ ਜੀ ਦਲ ਬਿਧੀ ਚੰਦ ਬਾਬਾ ਜੀ, ਸੰਪਰਦਾਇ ਬਾਬਾ ਬਿਧੀ ਚੰਦ ਜੀ। ਇਸ ਤਰ੍ਹਾਂ ਸੰਤ ਬਾਬਾ ਅਵਤਾਰ ਸਿੰਘ ਜੀ ਨਾਲ ਹੀ ਬਾਬਾ ਜੀ ਦਾ ਬੇਅੰਤ ਪ੍ਰੇਮ ਸੀ, ਕਿਉਂਕਿ ਕਦੇ ਹਜ਼ੂਰ ਸਾਹਿਬ ਧਰਤੀ 'ਤੇ ਕਥਾ ਕਰਦੇ, ਜਿਸ ਕਰਕੇ ਸਾਰਿਆਂ ਨਾਲ ਹੀ ਆਉਣ ਜਾਣ ਮਿਲਾਪ। ਸੰਤ ਬਾਬਾ ਸੁਰਜੀਤ ਸਿੰਘ ਜੀ ਮਹਿਰੋਂ ਵਾਲੇ, ਉਹਨਾਂ ਨਾਲ ਬੜਾ ਪ੍ਰੇਮ ਸੀ। ਭਾਵ ਬਾਬਾ ਜੀ ਦੇ ਕਿੱਥੇ ਕਿੱਥੇ ਮੇਲ ਮਿਲਾਪ, ਜਿਹੜਾ ਅੱਖੀਂ ਕੁਝ ਕੁ ਵੇਖਿਆ ਉਹਨਾਂ ਕੀ ਬਿਆਨ ਕੀਤਾ। ਉਂਝ ਤੇ ਉਹਨਾਂ ਨੇ ਉਹ ਬੜੇ ਸਾਧੂ ਸਨ, ਉਹਨਾਂ ਨੇ ਸ਼ੁਰੂਆਤ ਕੀਤੀ, ਫਿਰ ਟਕਸਾਲ ਜਾ ਕੇ ਵਿੱਦਿਆ ਜਿੰਨੀ ਵੀ ਲਈ ਗਈ ਮਾਤੜ ਨੇ ਲਈ, ਜਿੰਨੀ ਮਹਾਰਾਜ ਨੇ ਬੁੱਧੀ ਬਖਸ਼ੀ, ਜਿੰਨਾ ਕੁ ਸਤਿਗੁਰੂ ਨੇ ਤਰਸ ਕੀਤਾ। ਇੱਥੇ ਦਾਸ ਦੇ ਵਿੱਦਿਆ ਦਾਤੇ ਗਿਆਨੀ ਧਰਮ ਸਿੰਘ ਜੀ ਉਸਤਾਦ ਜੋ ਨਿਹੰਗ ਸਿੰਘ ਜੀ ਹਨ, ਉਹ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਮੱਲ ਅਖਾੜਾ ਸਾਹਿਬ ਸ੍ਰੀ ਖਡੂਰ ਸਾਹਿਬ ਉੱਥੇ ਹੈੱਡ ਗ੍ਰੰਥੀ ਸਾਹਿਬਾਨ ਹੈ ਅਤੇ ਇੱਕ ਉੱਥੇ ਸੰਥਿਆ ਬੱਚਿਆਂ ਨੂੰ ਕਰਾ ਰਹੇ, ਅੱਜ ਵੀ ਕਰਾ ਰਹੇ। ਉਹਨਾਂ ਦੀ ਅੱਜ ਵੀ ਸੇਵਾ ਨਿਰੰਤਰ ਜਾਰੀ ਹੈ। ਉਹ ਵੀ ਬੜੇ ਸਾਧੂ ਸੁਭਾਅ ਦੇ ਆ। ਇੱਕ ਤਾਂ ਹੁੰਦੀ ਕਹਿਣ ਦੀ ਗੱਲ, ਤੁਸੀਂ ਅੱਖੀਂ ਮਿਲ ਕੇ ਵੇਖ ਕੇ ਜਿਹੜਾ ਅੰਦਾਜ਼ਾ ਲਾ ਸਕਦੇ। ਕਦੀ ਫਾਲਤੂ ਬੋਲਣਾ ਨਹੀਂ, ਬਸ ਸੰਥਿਆ ਕਰਾਉਣੀ ਬੱਚਿਆਂ ਨੂੰ। ਔਰ ਸੰਥਿਆ ਵੀ ਉਹਨਾਂ ਦੀ ਬਹੁਤ ਹੀ ਬਹੁਤ ਹੀ ਸੋਧ ਸੁਧਾਈ ਵਾਲੀ ਸ਼ੁੱਧ ਸੰਥਿਆ ਉਹਨਾਂ ਦੀ। ਹਰ ਗੱਲ ਦਾ ਨਾਲ ਨਾਲ ਹੀ ਨਿਰਣਾ ਕਰ ਦਿੰਦੇ, ਹਾਲਾਂਕਿ ਉਹ ਕਥਾ ਨਹੀਂ ਕਰਦੇ, ਫਿਰ ਵੀ ਗਿਆਨੀਆਂ ਤੋਂ ਵੱਧ ਕੇ ਉਹ ਬੋਲ ਦਿੰਦੇ ਆ ਵੀ ਇਹ ਇਸ ਤਰ੍ਹਾਂ ਵਿਚਾਰਨ ਹੈ, ਇਸ ਤਰ੍ਹਾਂ ਵੀ ਹੋ ਸਕਦਾ ਹੈ। ਉਹ ਦੱਸ ਦਿਓ ਵੀ ਵਿੱਦਿਆ ਦਾਤੇ।
ਕਥਾ ਦੇ ਵਿਦਿਆ ਦਾਤੇ ਗਿਆਨੀ ਅਮਰਜੀਤ ਸਿੰਘ ਜੀ, ਜਿਨ੍ਹਾਂ ਨੇ ਸਾਰਕਤਾਵਲੀ, ਭਾਵ ਰਸਾਮ੍ਰਿਤ ਅਤੇ ਪ੍ਰਬੋਧ ਚੰਦਰ ਨਾਟਕ ਮਾਤੜ ਪੜ੍ਹ ਪੜ੍ਹ ਰਿਹਾ ਸੀ, ਕੁਝ ਕੀ ਪੜ੍ਹਿਆ ਗਿਆ ਸੀ ਤੇ ਬਾਬਾ ਜੀ ਇਸ ਤਰ੍ਹਾਂ ਸਰੀਰ ਛੱਡ ਗਏ। ਫਿਰ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਸ੍ਰੀ ਦਸਮ ਗ੍ਰੰਥ ਸਾਹਿਬ ਜੀ, ਸ੍ਰੀ ਸਰਬੋ ਗ੍ਰੰਥ ਜੀ ਦੀ ਜਿਹੜੀ ਸੰਥਿਆ ਆ, ਉਹ ਇਹਨਾਂ ਕੋਲ ਕੀਤੀ ਹੈ, ਬਾਬਾ ਧਰਮ ਸਿੰਘ ਉਸਤਾਦ ਜੀ ਨਿਹੰਗ ਸਿੰਘ ਜੀ, ਇਹਨਾਂ ਤੋਂ ਹੀ ਕੀਤੀ ਹੈ। ਸੋ ਇਹਨਾਂ ਮਹਾਂਪੁਰਸ਼ਾਂ ਦੇ ਚਰਨਾਂ 'ਤੇ ਮੇਰੀ ਨਮਸਕਾਰ। ਮੈਂ ਤੇ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ, ਕਿਉਂਕਿ ਸੰਤ ਬਾਬਾ ਅਜੀਤ ਸਿੰਘ ਜੀ, ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਵਿਦਿਆਰਥੀ ਹੋਏ ਹੈ। ਦੂਜਾ ਨੰਬਰ ਉਹਨਾਂ ਦਾ, ਤੀਜਾ ਨੰਬਰ ਗਿਆਨੀ ਅਮਰਜੀਤ ਸਿੰਘ ਜੀ ਬਾਬਾ ਅਜੀਤ ਸਿੰਘ ਦੇ ਵਿਦਿਆਰਥੀ ਹੋਏ ਹੈ ਤੇ ਚੌਥਾ ਨੰਬਰ ਮਾਤੜ ਦਾ। ਇਸ ਅਸੀਂ ਤਾਂ ਇਹੀ ਸਮਝਦੇ ਹਾਂ ਕਿ ਸਾਨੂੰ ਚੌਥੇ ਨੰਬਰ 'ਤੇ ਸਾਨੂੰ ਸਥਾਨ ਮਿਲ ਗਿਆ ਮਹਾਂਪੁਰਸ਼ਾਂ ਤੋਂ ਬਾਅਦ ਇਹ ਸੰਗਤ ਕਰਨ ਦਾ। ਤੇ ਜੋ ਉਹਨਾਂ ਮਹਾਂਪੁਰਸ਼ਾਂ ਦੀ ਕਮਾਈ ਹੈ, ਉਹਨਾਂ ਦਾ ਸ਼ੁਕਰਾਨਾ ਹੀ ਕਰਨਾ ਬਣਦਾ ਹੈ। ਉਹਨਾਂ ਨੇ ਜੋ ਪੜ੍ਹਾਇਆ ਉਸ ਮੁਤਾਬਕ ਜਿਉਂ-ਜਿਉਂ ਸਤਿਗੁਰੂ ਥੋੜ੍ਹੀ ਥੋੜ੍ਹੀ ਬੁੱਧੀ ਬਖਸ਼ਿਸ਼ ਕਰੀ ਜਾਂਦੇ ਆ, ਉਸ ਨਾਲ ਆਪਾਂ ਵੀ ਇਹ ਕੁਝ ਨਾ ਕੁਝ ਕਰੀ ਜਾਂਦੇ ਹਾਂ। ਅਤੇ ਕਰੀਦਾ ਵੀ ਇਸ ਰੂਪ ਵਿੱਚ ਹੈ ਕਿ ਕੱਲ੍ਹ ਨੂੰ ਕੋਈ ਵਿਦਿਆਰਥੀ ਵੀ ਇਸ ਨੂੰ ਪੜ੍ਹ ਕੇ ਸੁਣ ਕੇ ਅੱਗੇ ਕਰ ਸਕੇ। ਅਸੀਂ ਨਹੀਂ ਕਹਿੰਦੇ ਕਿ ਅਸੀਂ ਕਰ ਲੈਂਦੇ, ਕੋਈ ਨਹੀਂ ਕਰ ਸਕਦਾ। ਅਸੀਂ ਤਾਂ ਕਹਿੰਦੇ ਕਿ ਅਸੀਂ ਕਰਦੇ ਹਾਂ ਅਤੇ ਤੁਸੀਂ ਇਹ ਸੁਣ ਸੁਣ ਕੇ ਅੱਗੇ ਵੀ ਕਰੋ। ਬਾਕੀ ਜਿਹੜਾ ਅੰਤਰਾਤਮਿਕ ਗਿਆਨ ਆ, ਉਹ ਤਾਂ ਵੇਖੋ ਜਦੋਂ ਤੁਸੀਂ ਪੜ੍ਹਦੇ ਜਾਓਗੇ, ਕਰਦੇ ਜਾਓਗੇ, ਹੁੰਦਾ ਹੀ ਜਾਏਗਾ। ਅਤੇ ਉਹ ਗੁਰੂ ਦੀ ਕਿਰਪਾ ਨਾਲ ਹੀ ਹੁੰਦਾ ਹੈ। ਪਹਿਲਾਂ ਗ੍ਰੰਥ ਦੀ ਕਿਰਪਾ ਬੜੀ ਜ਼ਰੂਰੀ ਹੈ, ਬੁੱਧੀ ਦੀ ਕਿਰਪਾ, ਗੁਰੂ ਦੀ ਕਿਰਪਾ, ਈਸ਼ਵਰ ਦੀ ਕਿਰਪਾ। ਇਸ ਤਰ੍ਹਾਂ ਕਿਰਪਾ ਹੋਏਗੀ ਤਾਂ ਅਸੀਂ ਅੱਗੇ ਤੋਂ ਅੱਗੇ ਲੰਘਾਂਗੇ। ਸੋ ਇਹਨਾਂ ਮਹਾਂਪੁਰਸ਼ਾਂ ਦੇ ਜਿਨ੍ਹਾਂ ਨੇ ਪੰਥ ਦੀ ਸੇਵਾ ਕੀਤੀ ਅਤੇ ਜਿਨ੍ਹਾਂ ਨੇ ਮਾਤੜ ਨੂੰ ਪੜ੍ਹਾਇਆ, ਇਹਨਾਂ ਸਾਰਿਆਂ ਮਹਾਂਪੁਰਸ਼ਾਂ ਦੇ ਚਰਨਾਂ 'ਤੇ ਨਮਸਕਾਰ। ਉਹਨਾਂ ਮਿੱਤਰਾਂ ਸੱਜਣਾਂ ਦੇ ਚਰਨਾਂ 'ਤੇ ਨਮਸਕਾਰ ਜਿਹੜੇ ਸਾਥ ਦਿੰਦੇ ਆ, ਕੁਝ ਪੁੱਛਣਾ ਕੁਛ ਕੁਝ ਪੁੱਛਣਾ ਪੈ ਜੇ ਦੱਸ ਦਿੰਦੇ ਆ, ਉਹਨਾਂ ਮਹਾਂਪੁਰਸ਼ਾਂ ਦਾ ਵੀ ਜਿਹੜਾ ਹੈ ਸਾਰਿਆਂ ਦੇ ਚਰਨਾਂ 'ਤੇ ਨਮਸਕਾਰ। ਸਤਿਗੁਰੂ ਮਹਾਰਾਜ ਦਾ ਦੇਣ ਦਿੱਤਾ ਨਹੀਂ ਜਾ ਸਕਦਾ, ਜਿਸ ਮਾਲਕ ਨੇ ਜਨਮ ਦਿੱਤਾ ਹੈ, ਸਿੱਖਾਂ ਦੇ ਘਰ ਦਿੱਤਾ ਹੈ। ਜਿਸ ਦੇ ਗੁਰੂ ਨਾਨਕ ਦੇਵ ਮਹਾਰਾਜ ਗੁਰੂ ਹੋਣ, ਉਹਦਾ ਕਿੱਥੇ ਨਹੀਂ ਭਲਾ ਹੋਏਗਾ। ਤਿਨ ਕੋ ਕਿਆ ਉਪਦੇਸੀਐ ਜਿਨ ਗੁਰੂ ਨਾਨਕ ਦੇਵ। ਉਹਨਾਂ ਨੂੰ ਕੀ ਉਪਦੇਸ਼ ਕੀਤਾ ਜਾ ਸਕਦਾ ਜਿਨ੍ਹਾਂ ਦੇ ਗੁਰੂ ਗੁਰੂ ਨਾਨਕ ਦੇਵ ਮਹਾਰਾਜ। ਇਸ ਕਰਕੇ ਇਹ ਗ੍ਰੰਥ ਮਹਿਮਾ ਪ੍ਰਕਾਸ਼ ਦਸ ਗੁਰੂ ਸਾਹਿਬਾਨਾਂ ਦਾ ਇਤਿਹਾਸ, ਜੋ ਗ੍ਰੰਥ ਸਾਨੂੰ ਕਾਵਿ ਰਚਨਾ ਦੇ ਰੂਪ ਵਿੱਚ ਇੰਝ ਮੰਨ ਲਓ ਵੀ ਸਾਨੂੰ ਇਹ ਦੂਸਰਾ ਗ੍ਰੰਥ ਹੀ ਮਿਲ ਜਾਂਦਾ। ਗੁਰਬਿਲਾਸ ਪਾਤਸ਼ਾਹੀ ਛੇਵੀਂ ਤੋਂ ਬਾਅਦ ਸਾਨੂੰ ਇਹੀ ਗ੍ਰੰਥ ਮਿਲਦਾ ਹੈ। ਇਹਦੀ ਕਥਾ ਆਪਾਂ ਪ੍ਰਾਰੰਭ ਕਰਨ ਲੱਗੇ ਹਾਂ। ਇਹ ਦੋ ਅੱਖਰ ਤਾਂ ਆਖੇ ਆ ਕਿ ਮੈਂ ਇਹਨਾਂ ਮਹਾਂਪੁਰਸ਼ਾਂ ਦਾ ਧੰਨਵਾਦ ਕਰਨਾ ਚਾਹੁੰਦਾ ਸਾਂ ਕਿ ਜਿਨ੍ਹਾਂ ਨੇ ਆਪਾਂ ਨੂੰ ਗਲ ਨਾਲ ਲਾਇਆ ਅਤੇ ਅਸੀਂ ਅੱਜ ਥੋੜ੍ਹਾ ਬਹੁਤਾ ਉਹਨਾਂ ਦੇ ਚਲਾਏ ਹੋਏ ਪੂਰਨੇ ਦੇ ਚੱਲਦੇ ਚੱਲਦੇ ਅਤੇ ਉਹਨਾਂ ਦੇ ਚਲਾਏ ਹੋਏ ਮਾਰਗ 'ਤੇ, ਉਹਨਾਂ ਦੇ ਦੱਸੇ ਹੋਏ ਕਦਮ 'ਤੇ ਚੱਲ ਕੇ ਥੋੜ੍ਹਾ ਥੋੜ੍ਹਾ ਜਿਹੜੀ ਸੇਵਾ ਕਰੀ ਜਾਂਦੇ ਹਾਂ। ਅਤੇ ਰਿਕਾਰਡ ਤਾਂ ਹੀ ਕਰੀ ਜਾਈਦੀ ਹੈ ਕਿ ਅੱਗੇ ਕੋਈ ਸੁਣ ਕੇ ਲਾਹਾ ਲੈ ਲੇ ਅਤੇ ਲਾਹਾ ਲੈ ਲੇ ਅਤੇ ਉਹ ਸਿੱਖ ਵੀ ਜਾਵੇ। ਜਿੰਨੀ ਕੁ ਕਥਾ YouTube 'ਤੇ ਕਰਕੇ ਮਾਤੜ ਨੇ ਪਾਈ ਆ, ਉਹਦੇ ਨਾਲ ਇਹ ਆ ਕਿ ਜੇ ਕਿਸੇ ਨੇ ਵੀ ਕਥਾ ਸਿੱਖਣੀ ਹੈ, ਜੇ ਕੋਈ ਇੰਨਾ ਪੜ੍ਹ ਲੇ, ਉਹਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ, ਉਹ ਕਥਾਵਾਚਕ ਫੁੱਲ ਕਥਾਵਾਚਕ ਬਣ ਜਾਏਗਾ। ਕਿਹਾ ਨਾ ਕਿ ਜਿਹੜਾ ਅਨੁਭਵ ਆ, ਆਤਮ ਗਿਆਨ ਆ, ਉਹਦੇ ਗੁਰੂ ਦੇ ਸ਼ਰਨ ਚਰਨ ਚਰਨਾਂ ਵਿੱਚ ਅਤੇ ਸ਼ਰਨ ਵਿੱਚ ਪੈਣ ਦੇ ਨਾਲ ਹੀ ਹੋਏਗਾ। ਅਤੇ ਮਤਾਂ ਸੋਚੀਏ ਕਿ ਅਸੀਂ ਜੋ ਇਹ ਕਥਾ ਕਰਦੇ ਹਾਂ ਜਾਂ ਰਿਕਾਰਡ ਕਰਦੇ ਹਾਂ ਵੀ ਆਪਣੇ ਆਪਣੇ ਜਿਹੜੇ ਹੈ ਹਉਮੈ ਨੂੰ ਪੱਠੇ ਪਾਉਣ ਵਾਸਤੇ, ਜਾਂ ਅਸੀਂ ਇਸ ਕਰਕੇ ਕਰ ਰਹੇ ਹਾਂ ਕਿ ਕੋਈ ਆਖੇ ਬੜੇ ਗ੍ਰੰਥ ਪੜ੍ਹੇ ਆ, ਜਾਂ ਕੋਈ ਇਹ ਗੱਲ ਕਹੇ ਕਿ ਵੀ ਉਹ ਬਹੁਤ ਗਿਆਨੀ ਆ ਜਾਂ ਵਿਦਵਾਨ ਹੈ। ਨਹੀਂ, ਐਸੀ ਕੋਈ ਗੱਲ ਨਹੀਂ ਆ। ਇਹ ਤਾਂ ਹੀ ਕਰ ਰਹੇ ਹਾਂ ਕਿਉਂਕਿ ਆਪਾਂ ਨੇ ਅੱਖਰ ਸਿੱਖੇ, ਅਸੀਂ ਚਾਹੁੰਦੇ ਕੋਈ ਅੱਗੇ ਵੀ ਸਿੱਖ ਜੇ। ਜ਼ਮਾਨਾ ਬੜਾ ਔਰ ਬਹੁਤ ਭਿਆਨਕ ਆ ਗਿਆ ਹੈ। ਸਾਡੇ ਪੰਥ ਵਿੱਚੋਂ ਇੱਕ ਤਾਂ ਇਹ ਚੀਜ਼ ਘਟਦੀ ਜਾ ਰਹੀ ਵੀ ਗ੍ਰੰਥ ਕੋਈ ਪੜ੍ਹਦਾ ਨਹੀਂ, ਇਹ ਬੜੀ ਅਫਸੋਸ ਵਾਲੀ ਗੱਲ ਹੈ। ਔਰ ਸੰਪਰਦਾਵਾਂ ਨੂੰ ਕੋਈ ਮੰਨਦਾ ਨਹੀਂ। ਕਾਲਜਾਂ ਦੀ ਪੜ੍ਹਾਈ ਅੱਗੇ ਹੋ ਗਈ। ਚਾਹੀਦਾ ਤੇ ਕਿ ਸਾਨੂੰ ਹਰ ਇੱਕ ਗ੍ਰੰਥ ਦਾ ਸਾਨੂੰ ਗਿਆਨ ਹੋਣਾ ਜ਼ਰੂਰੀ ਹੈ। ਜੇ ਕੋਈ ਕਹੇ ਵੀ ਨਾਮ ਜਪੀ ਜਾਓ, ਇੰਨਾ ਪੜ੍ਹਨ ਦੀ ਕੀ ਲੋੜ ਹੈ, ਇੰਨਾ ਸੁਣਨ ਦੀ ਕੀ ਲੋੜ ਹੈ, ਇੰਨਾ ਜਾਣਨ ਦੀ ਕੀ ਲੋੜ ਹੈ, ਤੇ ਇਹ ਬਿਲਕੁਲ ਸਾਡੀ ਭੁੱਲ ਆ। ਜਿਸ ਗੁਰੂ ਨੇ ਸਾਨੂੰ ਦਿੱਤਾ ਹੋਵੇ ਮੰਤਰ, ਉਹਦਾ ਮੰਤਰ ਤੇ ਵਰਤ ਲਿਆ, ਪਰ ਉਹਦੇ ਬਾਰੇ ਜਾਣਨਾ ਨਾ ਕੁਝ, ਇਹ ਬੇਵਕੂਫੀ ਹੈ ਨਾ। ਸਾਨੂੰ ਕੋਈ ਸਾਡਾ ਸਹਾਇਤਾ ਕਰਨ ਵਾਲਾ ਸਾਨੂੰ ਕੋਈ ਚੀਜ਼ ਦੇਵੇ, ਚੀਜ਼ ਫੜ ਕੇ ਤੁਸੀਂ ਖਾ ਲਓ, ਅਤੇ ਜਿਹਨੇ ਤੁਹਾਨੂੰ ਦਿੱਤੀ ਉਹਦੇ ਬਾਰੇ ਜਾਣੋ ਹੀ ਕੁਝ ਨਾ, ਉਹ ਕਿੱਥੋਂ ਆਇਆ ਹੈ, ਕਿੱਥੇ ਜਾਏਗਾ, ਕੀ ਕਰਦਾ ਹੈ, ਕੀ ਕਮਾਉਂਦਾ ਹੈ। ਇਹ ਫਿਰ ਕੋਈ ਸਿਆਣਪ ਵਾਲੀ ਗੱਲ ਤਾਂ ਨਹੀਂ ਨਾ ਹੋਈ। ਜਿਸ ਗੁਰੂ ਨੇ ਸਾਨੂੰ ਸਾਡਾ ਮੰਤਰ ਦਿੱਤਾ, ਜਿਸ ਗੁਰੂ ਦੇ ਰਾਹੀਂ ਅਸੀਂ ਤਰਨਾ ਹੈ, ਉਸ ਕੀ ਗੁਰੂ ਬਾਰੇ ਜਾਣਨਾ ਕੋਈ ਪਾਪ ਹੈ? ਉਸ ਗੁਰੂ ਬਾਰੇ ਜਾਣਨਾ ਕੋਈ ਕੀ ਭੁੱਲ ਹੈ? ਗੁਰੂ ਦੇ ਕੌਤਕ ਕਿੱਥੇ ਸੱਚੇ ਪਾਤਸ਼ਾਹ ਜੀ ਗਏ, ਕਿਵੇਂ ਜੀਵਨ ਦਾ ਆਧਾਰ ਕੀਤਾ, ਕਿਵੇਂ ਨਿਕੰਮਿਆਂ ਨੂੰ ਵੀ ਉਹ ਮਹਾਰਾਜ ਨੇ ਸਹਾਰਾ ਦਿੱਤਾ, ਕਿਵੇਂ ਉਹਨਾਂ ਨੂੰ ਪਾਲਿਆ, ਕਿਵੇਂ ਉਹਨਾਂ ਦਾ ਭਲਾ ਕੀਤਾ। ਇਹ ਗੱਲਾਂ ਜਾਣਾਂਗੇ, ਗੁਣ ਧਾਰਨ ਕਰਾਂਗੇ, ਵਾਹਿਗੁਰੂ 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 ਕਰੀ ਜਾਵਾਂਗੇ। ਪਰ ਜੇ ਮਨ ਮਨ ਸਾਡਾ ਵੈਰ ਰੱਖਦਾ ਰਿਹਾ, ਵਿਰੋਧ ਰੱਖਦਾ ਰਿਹਾ, ਈਰਖਾ ਰੱਖਦਾ ਰਿਹਾ, ਵਿਸ਼ਈ ਰਿਹਾ, ਤਾਂ ਕੀ ਫਾਇਦਾ ਹੈ? ਇਹਦੇ ਗੁਰੂ ਅਤੇ ਗੁਰੂ ਦੇ ਸਿੱਖਾਂ ਦੇ, ਗੁਰੂ ਦੇ ਭਗਤਾਂ ਸੰਤਾਂ ਦੇ ਜੀਵਨ ਨੂੰ ਪੜ੍ਹ ਕੇ ਹੀ ਪਰਮੇਸ਼ਰ ਦੇ ਪਿਆਰਿਆਂ ਨੂੰ ਜੀ ਸ ਜਿਹੜੇ ਪ ਪਿਆਰੇ ਹੁੰਦੇ ਆ, ਭਗਤ ਹੁੰਦੇ ਆ, ਉਹਨਾਂ ਦੇ ਜੀਵਨ ਪੜ੍ਹ ਕੇ ਅਕਲ ਆਉਂਦੀ ਹੈ।
ਇਕੱਲਾ ਆਖੇ ਵੀ ਮੈਂ ਸਿਮਰਨ ਕਰਨਾ, ਮੈਨੂੰ ਇਹਨਾਂ ਗ੍ਰੰਥ ਪੜ੍ਹਨ ਦੀ ਕੀ ਲੋੜ ਹੈ, ਮੈਨੂੰ ਜਾਣਨ ਦੀ ਕੀ ਲੋੜ ਹੈ? ਨਹੀਂ, ਮੈਂ ਤਾਂ ਕਹਿੰਦਾ ਵੀ ਵਾਹਿਗੁਰੂ ਨਾਮ ਤੋਂ ਉੱਤੇ ਕੋਈ ਚੀਜ਼ ਨਹੀਂ ਹੈਗੀ, ਕੋਈ ਵਸਤੂ ਨਹੀਂ ਹੈਗੀ। ਪਰ ਜਿਸ ਗੁਰੂ ਨੇ ਦਿੱਤਾ ਭਾਈ, ਉਸ ਬਾਰੇ ਤੇ ਸੁਣੋ, ਉਸ ਬਾਰੇ ਤੇ ਪੜ੍ਹੋ, ਉਸ ਬਾਰੇ ਤੇ ਜਾਣੋ, ਉਸ ਗੁਰੂ ਨੇ ਕਿੰਨੇ ਕੌਤਕ ਕੀਤੇ। ਤੇ ਉਸ ਬ੍ਰਹਮ ਗਿਆਨ ਹੋ ਜੇ ਹਰੇਕ ਨੂੰ, ਇਹ ਤੇ ਭੁੱਲ ਹੀ ਜਾਈਏ, ਹਰੇਕ ਨੂੰ ਬ੍ਰਹਮ ਗਿਆਨ ਨਹੀਂ ਹੋਣ ਵਾਲਾ। ਸੌ ਫੈਲ ਦੇ ਵਿੱਚੋਂ ਕੋਈ ਦਸ ਵੀਜ਼ੇ ਲੱਗਦੇ ਆ ਕੰਟਰੀਆਂ ਦੇ, ਪਰ ਰੱਬ ਦੇ ਘਰ ਵਿੱਚ ਕਰੋੜਾਂ ਜੀਵਾਂ 'ਚ ਕੋਈ ਇੱਕ ਅੱਧਾ ਤਰਦਾ। ਅੱਜ ਵੀ ਸੰਤ ਬੜੇ ਆ, ਪਰ ਪੂਰਾ ਪੂਰਨ ਉਹਦਾ ਜਨ ਪਰਮੇਸ਼ਰ ਦਾ ਇੱਕ ਅੱਧਾ ਹੀ ਹੈ। ਗੁਰਬਾਣੀ 'ਚ ਮਹਾਰਾਜ ਕਹਿੰਦੇ ਆ ਵੀ ਮਹਾਰਾਜ ਤੇਰਾ ਜਨ ਕੋਈ ਏਕਾਧ, ਤੇਰਾ ਜਨ ਕੋਈ ਇੱਕ ਅੱਧਾ ਹੀ ਹੈ। ਜਨਕ ਰਾਜੇ ਨੂੰ ਵੀ ਪਰਮਾਤਮਾ ਨੇ ਇਹੀ ਕਿਹਾ ਸੀ ਵੀ ਇਸ ਕਲਯੁਗ ਦੇ ਵਿੱਚ ਕੋਈ ਇੱਕ ਅੱਧਾ ਹੀ ਜਿਹੜਾ ਹੈ ਉਹ ਪਾਰ ਲੰਘੇਗਾ, ਪਾਰ ਲੰਘਿਆ ਕਰੇਗਾ। ਕਲਯੁਗ ਦਾ ਐਸਾ ਭਿਆਨਕ ਸਮਾਂ ਹੈ। ਸੋ ਗੁਰੂ ਦੇ ਕੌਤਕ ਆਪਾਂ ਨੂੰ ਜਾਣਨੇ ਚਾਹੀਦੇ ਆ, ਪੁੱਛ ਵੇ ਸੁਣਨੇ ਚਾਹੀਦੇ ਆ। ਵਿਚਾਰੇ ਲੋਕ ਗੁਰੂ ਘਰਾਂ ਜਾਂਦੇ ਆ, ਕਹਿੰਦੇ ਕਥਾ ਤੇ ਕਰੋ ਹੀ ਨਾ, ਨਾ ਕਥਾ ਤੇ ਅਸੀਂ ਸੁਣਨੀ ਨਹੀਂ। ਹੁਕਮਨਾਮਾ ਲਓ, ਅਸੀਂ ਕੰਮਾਂ ਤੇ ਜਾਣਾ ਹੁੰਦਾ, ਹੁਕਮਨਾਮਾ ਲਓ, ਪ੍ਰਸ਼ਾਦ ਵਰਤਾਓ, ਬਸ। ਗੁਰੂ ਨੇ ਹੁਕਮਨਾਮੇ ਸਾਹਿਬ 'ਚ ਕਿਹਾ ਕੀ ਹੈ, ਗੁਰੂ ਸਾਹਿਬ ਨੇ ਸ਼ਬਦ ਉਚਾਰਿਆ ਕਿੱਥੇ ਹੈ, ਕਿਉਂ ਉਚਾਰਿਆ ਸੀ, ਕਿਸ ਸਿੱਖਿਆ ਵਾਸਤੇ ਉਚਾਰਿਆ ਸੀ, ਇਹ ਕੋਈ ਸਾਨੂੰ ਪਤਾ ਹੋਣਾ ਚਾਹੀਦਾ। ਇਹ ਸਾਨੂੰ ਇਤਿਹਾਸ ਚੋਂ ਹੀ ਸਭ ਵਸਤੂ ਮਿਲਦੀਆਂ। ਇਤਿਹਾਸ ਇੱਕ ਸਾਖੀ ਹੈ, ਇਤਿਹਾਸ ਇੱਕ ਗਵਾਹੀ ਹੈ। ਜਦੋਂ ਗਵਾਹੀ ਪੈ ਜੇ ਫਿਰ ਜਾ ਕੇ ਮੁਜਰਮ ਦਾ ਛੁਟਕਾਰਾ ਹੁੰਦਾ ਹੈ। ਗਵਾਹੀਆਂ ਜਦ ਸਤਿਗੁਰ ਦੀਆਂ ਪੈਣਗੀਆਂ ਫਿਰ ਜਾ ਕੇ ਸਾਡਾ ਛੁਟਕਾਰਾ ਹੋਵੇਗਾ। ਸਭ ਤੇ ਊਤਮ ਹਰ ਕੀ ਕਥਾ, ਗੁਰੂ ਪਰਮਾਤਮਾ ਹੈ, ਗੁਰ ਪਰਮੇਸ਼ਰ ਏਕੋ ਜਾਣ। ਗੁਰੂ ਦੀ ਕਥਾ ਸਭ ਤੇ ਉੱਤੇ ਹੈ। ਇਸ ਕਰਕੇ ਮੈਂ ਨਹੀਂ ਕਹਿੰਦਾ ਤੁਸੀਂ ਇਹੀ ਸੁਣੋ, ਮੈਂ ਕਹਿੰਦਾ ਹਰ ਇੱਕ ਗ੍ਰੰਥ ਪੜ੍ਹੋ, ਹਰ ਇੱਕ ਗ੍ਰੰਥ ਨੂੰ ਜਾਂਚੋ, ਪੜਚੋਲ ਕਰੋ, ਸੁਣੋ ਕਿੱਥੇ ਕੀ ਲਿਖਿਆ ਹੈ, ਕਿੱਥੇ ਕੀ ਲਿਖਿਆ ਹੈ। ਆਪਣੇ ਗੁਰੂ ਦੀ ਮਹਿਮਾ ਗੁਰੂ ਕੇ ਸਿੱਖਾਂ ਨੇ ਬੇਅੰਤ ਮਿਹਨਤ ਕੀਤੀ, ਜਿਸ ਦਾ ਜੀ ਕੀਤਾ ਉਸਨੇ ਉਸੇ ਤਰ੍ਹਾਂ ਕੀਤੀ ਹੈ। ਮੁਸਲਮਾਨਾਂ ਨੇ, ਅੰਗਰੇਜ਼ਾਂ ਨੇ, ਇਸ ਤਰ੍ਹਾਂ ਇਤਿਹਾਸ ਕਈ ਥਾਵਾਂ 'ਤੇ ਲਿਖਿਆ ਪਿਆ ਮਿਲਦਾ ਹੈ। ਤੇ ਸੋ ਜਿਹੜੇ ਗ੍ਰੰਥ ਸਾਡੇ ਪੰਥ ਵਿੱਚ ਹੈ ਪ੍ਰਮਾਣਿਕ, ਉਹ ਤੇ ਸਾਨੂੰ ਪੜ੍ਹਨੇ ਚਾਹੀਦੇ। ਇਸ ਕਰਕੇ ਮਹਿਮਾ ਪ੍ਰਕਾਸ਼ ਦੀ ਕਥਾ ਜਿਹੜੀ ਪ੍ਰਾਰੰਭ ਕੀਤੀ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਦਸੇ ਗੁਰੂ ਸਾਹਿਬਾਨਾਂ ਦੇ ਅਥਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਸੇ ਪਾਤਸ਼ਾਹਾਂ ਦੀ ਜੋਤ, ਸਤਿਗੁਰਾਂ ਦੇ ਚਰਨਾਂ ਦੇ ਬੇਅੰਤ ਬੇਅੰਤ ਨਮਸਕਾਰ, ਉਹਨਾਂ ਮਹਾਂਪੁਰਖਾਂ ਦੇ ਚਰਨਾਂ ਤੇ ਨਮਸਕਾਰ, ਉਹਨਾਂ ਵਿੱਦਿਆ ਗੁਰੂਆਂ ਦੇ ਚਰਨਾਂ ਤੇ ਨਮਸਕਾਰ ਜਿਨ੍ਹਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ ਤੇ ਅਸੀਂ ਪੜ੍ਹ ਕੇ ਅਸੀਂ ਤੁਹਾਨੂੰ ਸੁਣਾਉਣ ਜੋਗੇ ਥੋੜ੍ਹਾ ਬਹੁਤ ਹੋਏ ਹਾਂ, ਤੁਛ ਜਿੰਨੇ ਹੋਏ ਹਾਂ। ਅਸੀਂ ਚਾਹੁੰਦੇ ਵੀ ਤੁਸੀਂ ਵੀ ਪੜ੍ਹੋ ਤੇ ਇਸ ਦਾ ਅਭਿਆਸ ਕਰੋ, ਅੱਗੇ ਤੋਂ ਅੱਗੇ ਵਧੋ। ਸੋ ਇਹ ਦੋ ਅੱਖਰ ਤਾਂ ਬੋਲੇ ਆ ਉਹਨਾਂ ਵਿੱਦਿਆ ਗੁਰੂਆਂ ਦਾ ਤੇ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਵਾਸਤੇ। ਸੋ ਮਹਿਮਾ ਪ੍ਰਕਾਸ਼ ਦੀ ਕਥਾ ਆਪਾਂ ਜਿਹੜੀ ਹੈ ਉਹ ਪ੍ਰਾਰੰਭ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰਨਗੇ ਇਹ ਕਾਰਜ ਨਿਰਵਿਘਨਤਾ ਸਹਿਤ ਅਤੇ ਸੰਪੂਰਨ ਹੋ ਜਾਵੇ। ਜਿਸ ਕਾ ਕਾਰਜ ਤਿਨ ਹੀ ਕੀਆ। ਇਹ ਰੱਬ ਦੇ ਘਰ ਦਾ ਹੀ ਕਾਰਜ ਹੈ ਕਥਾ ਤੇ ਗੁਰ ਇਤਿਹਾਸ ਦੀ ਕਥਾ ਗੁਰੂ ਆਪ ਹੀ ਕਰਾ ਲੈਣ। ਸੋ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਜੀ ਸਾਡੇ ਹਿਰਦਿਆਂ ਵਿੱਚ ਵਸ ਕੇ ਆਪਣਾ ਜਸ ਕਰਾ ਲੈਣ ਅਤੇ ਨਾਮ ਬਾਣੀ ਸਾਨੂੰ ਆਸਰਾ ਬਸ ਬਖਸ਼ਣ, ਜਿਸ ਕਰਕੇ ਸਾਡਾ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।